ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਗਾਇਸ, ਮਾਰਨਿੰਗ ਵਲੌਗ ਦੀ ਹੋ ਚੁੱਕੀ ਹੈ ਸ਼ੁਰੂਆਤ ਬ੍ਰੇਕਫਾਸਟ ਤੋਂ। ਸੋ ਮਿਲਕ ਹੋ ਚੁੱਕਾ ਸੀ ਇਹ ਗਰਮ ਤੇ ਕਰਦੇ ਹਾਂ ਪਾਪੜੀਆਂ ਵਿੱਚ add. So Fateh Singh, come on, hurry up. ਸੋ ਬੱਚੇ ਚੱਲੇ ਆ ਸਕੂਲ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਪਹਿਲਾਂ ਬ੍ਰੇਕਫਾਸਟ ਕਰਵਾ ਲਵਾਂ। ਸੋ ਇਹ ਹੈਗਾ ਫਤਿਹ ਸਿੰਘ ਦਾ breakfast. Here you go, boy, here you go. ਸੋ ਲਓ ਜੀ ਗਾਇਸ, ਮਾਰਨਿੰਗ ਦੀ ਸ਼ੁਰੂਆਤ ਕੁਛ ਇਸ ਪ੍ਰਕਾਰ ਦੀ। ਫਤਿਹ ਸਿੰਘ ਨੂੰ ਦੇ ਕੇ ਆਈ ਆਂ ਪਾਪੜੀਆਂ ਤੇ ਮੈਂ ਕਿਹਾ ਚਲੋ ਲਿਵਿੰਗ ਰੂਮ ਨੂੰ ਦਿਖਾ ਲਈਏ। ਦੇਖ ਲਓ ਜੀ, ਆਹ ਵੇਖੋ। ਸੋ ਬਾਕੀ ਸਾਰਾ ਟਾਈਡੀ ਅਪ ਰਹਿੰਦਾ ਆ ਤੇ ਮੇਰੀ ਇੱਕ ਸੈਟੀ ਦਾ ਹਾਲ ਹੋ ਜਾਂਦਾ ਆ ਬੁਰਾ। ਓ ਮਾਈ ਗੁੱਡਨੈਸ। ਸੋ ਸਵੇਰੇ ਸਵੇਰੇ ਆ ਮੈਂ ਕਿਹਾ ਸੈਟ ਆਊਟ ਕਰ ਲੈਂਦੇ ਆ ਤੇ ਫਿਰ ਦੇਖਦੇ ਆ ਬਾਹਰ ਵਿੱਚ, you know, ਫਿਰ ਹੁਣੇ ਫਤਿਹ ਨੇ ਬਹਿਣਾ ਆ, ਫਿਰ ਭੁੜਕਣਾ ਆ। ਐਕਚੁਅਲੀ ਉਹਨੂੰ ਯੂਨੀਫਾਰਮ ਪਾਪੜੀਆਂ ਵਗੈਰਾ ਦੇ ਆਈ ਆ ਤੇ ਯੂਨੀਫਾਰਮ ਵੀ ਪਵਾ ਦਿੱਤੀ ਆ ਤੇ ਹੁੰਦਾ ਪਿਆ ਰੈਡੀ, ਖਾਂਦਾ ਪਿਆ ਪਾਪੜੀਆਂ। ਤੇ ਗਰੁੱਪ ਵੀ ਹੋਣ ਡਿਆ ਸਾਡਾ ਸੁੱਖ ਨਾਲ ਰੈਡੀ, ਸ਼ੁਕਰ ਆ ਵਾਹਿਗੁਰੂ ਦਾ। ਇਹ ਮੁੰਡਾ ਲੇਜ਼ੀ ਥੋੜਾ ਲੇਟ ਕਰਾਉਂਦਾ ਹੈ ਸਾਨੂੰ। Oh God, lazy boy, hurry up. So guys, finally ਸਾਡਾ ਹੋ ਚੁੱਕਾ ਆ। ਕਸ ਨਾ ਥੋੜਾ ਤੇ ਗਰੁੱਪ ਲੇਟ ਕਰਾ ਦਿੰਦਾ ਆਲਵੇਜ਼, ਬਟ ਹੋ ਜਾਂਦਾ ਸਾਰਾ ਕੁਝ ਠੀਕ ਠਾਕ। ਸੋ ਫਤਿਹ ਸਿੰਘ ਤੇ ਅਰਲੀ ਉੱਠ ਜਾਂਦਾ ਹੈ ਤੇ ਫਤਿਹ ਦੀ ਤੇ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਸੋ ਬਾਹਰ ਦਾ ਵਿਊ ਕੁਛ ਇਸ ਪ੍ਰਕਾਰ ਆ। ਆਈ ਦਿਖਾ, ਥੋੜਾ ਜਿਹਾ ਦਿਖਾਣਾ, ਕਸ ਠੰਡ ਬਹੁਤ ਆ ਤੇ ਮੈਂ ਕਿਹਾ ਕਿਧਰੇ ਕੁਲਫੀ ਨਾ ਫੇਰ ਜੰਮ ਜੇ। ਕਸ ਆ ਨਾ ਰਾਤੀ ਜਿਹੜੇ ਮੈਂ ਕੱਪੜੇ ਧੋ ਕੇ ਸਾਰੇ ਇੱਥੇ ਸੁੱਕਣੇ ਪਾਏ ਆ, ਸਾਰਾ ਰਾਤ ਦਾ ਕੰਮ ਆ। ਸੋ ਰਾਤ ਨੂੰ ਮੇਰੇ ਵੀ ਹੀ ਤੇ ਬੱਚਿਆਂ ਦੇ ਵੀ, ਕੁਛ ਇੱਥੇ, ਕੁਛ ਇੱਥੇ। ਓ ਮਾਈ ਗੁੱਡਨੈਸ। ਕਸ ਮੈਂ ਕਿਹਾ ਚੱਲ ਰਾਤ ਨੂੰ ਸੁੱਕ ਜਾਂਦੇ ਆ। ਸੋ ਬਾਹਰ ਦਾ ਵਿਊ ਤੁਹਾਨੂੰ ਵਿਖਾਲਦੀ ਆ। ਓ ਮਾਈ ਗੋਡ, ਹਨੇਰਾ ਹਨੇਰਾ ਲੱਗਣ ਡਿਆ। ਸੋ ਲਓ ਜੀ ਗਾਇਸ, ਮਾਰਨਿੰਗ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਕੁਛ ਇਸ ਪ੍ਰਕਾਰ। Oh my God, so beautiful, so elegant, just looking like a wow. ਸੋ ਹਜੇ ਨਹੀਂ ਲੋਕੀ ਜਾਣਦੇ ਕਸ ਹਜੇ too like early, I think it's too early. ਸੋ ਚੱਲਦੇ ਆ ਅੰਦਰ। ਮੇਰੀ ਸੱਚੀ ਕੁਲਫੀ ਜੰਮ ਗਈ ਜੀ। ਓ ਮਾਈ ਗੋਡ, ਕੈਮਰਾ ਵੀ ਹਿੱਲਣ ਲੱਗ ਪਿਆ ਜੀ। Oh my God, so my God. ਸੋ ਵੇਖੋ ਪਲੇਨ, ਓ ਮਾਈ ਗੋਡ, ਪਲੇਨ ਤੇ ਦੇਖੇ ਨਹੀਂ। Oh nice, so beautiful. ਸੋ ਹਨੇਰੇ 'ਚ ਨਹੀਂ ਦਿਸਦਾ, ਇਦਾਂ ਠੀਕ ਆ। ਸੋ ਗਾਇਸ, ਸਵੇਰੇ ਸਵੇਰੇ ਪਲੇਨ ਉੱਡਣ ਦੇ ਸਾਡੇ। ਸੋ ਜਹਾਜ਼ਾਂ ਨੇ ਵੀ ਮੌਜਾਂ ਮਾਰੀਆਂ ਸਵੇਰੇ ਸਵੇਰੇ। ਸੋ ਗਾਇਸ, ਇਧਰੋਂ ਤੇ ਬਹੁਤ ਹੀ ਪਿਆਰਾ ਲੱਗਣ ਡਿਆ ਨਾ ਅੱਜ। Oh my God. So let's go, guys, inside. Very, very cold, very, very cold ਭਰਾਵਾ, ਹਾਏ ਹਾਏ, ਵੈਰੀ ਵੈਰੀ ਕੋਲਡ। ਸੋ ਚੱਲਦੇ ਆ ਅੰਦਰ ਤੇ ਦੇਖਦੇ ਆ ਆਪਣੇ ਪਿਆਰੇ ਜਿਹੇ ਫਤਿਹ ਸਿੰਘ ਨੂੰ। ਤੇ ਹਲੇ ਆਹ ਕਮਰੇ ਦੀ ਲਾਈਟ ਨਹੀਂ ਔਨ ਹੋਈ। ਚਲੋ ਜੀ, ਦਿਖਾਲਦੇ ਆ ਪਿਆਰਾ ਜਿਹਾ ਫਤਿਹ ਸਿੰਘ। ਸੋ ਗਾਇਸ, ਸਾਡਾ ਪਿਆਰਾ ਜਿਹਾ ਫਤਿਹ ਸਿੰਘ ਕਰਦਾ ਬ੍ਰੇਕਫਾਸਟ, ਨਾਲ ਦੇਖਦਾ ਪਿਆ ਆਪਣੇ ਫੇਵਰਿਟ ਕਾਰਟੂਨ ਸਵੇਰੇ ਸਵੇਰੇ।
ਲਓ ਜੀ ਗਾਇਸ, ਫਤਿਹ ਸਿੰਘ ਹੋ ਗਿਆ ਰੈਡੀ ਤੇ ਕਹਿੰਦਾ ਮੈਂ ਅੱਜ ਚਾਰ ਸਾਹਿਬਜ਼ਾਦੇ ਦੇ ਨਾਂ ਸੁਣਾਉਣੇ ਆ ਸਾਰਿਆਂ ਨੂੰ। ਲਓ ਜੀ, ਸੁਣਾਓ ਫਤਿਹ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਗੁੱਡ ਬੋਏ। ਐਂਡ ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ।
ਗੁੱਡ ਬੋਏ। ਫਤਿਹ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Good boy. Let's go this way. Oh my God, out of service. Lift is out of service. Here you go. First.
Here you go, boy. Here you go.
One minute. Okay, let's go down. Let's go quickly.
Here you go, boy. Here you go.
Quick, quick, quick.
Here you go, boy. Here you go.
Go then, quick. Careful, okay? Oh my goodness.
Oh my goodness.
Hurry up there, group.
Hurry up, there, group.
Oh my God guys, you know ਅੱਜ ਸਾਡੀ ਨਾ ਲਿਫਟ ਹੋ ਚੁੱਕੀ ਆ ਖਰਾਬ ਤੇ ਹੁਣ ਅਸੀਂ ਸਾਰੀਆਂ 4 ਮੰਜ਼ਿਲਾਂ ਥੱਲੇ ਜਾਂਦੇ ਆ, ਲਾਈਕ 4 ਸਟੈਪ ਅਸੀਂ ਹੁਣ ਥੱਲੇ ਥੱਲੇ ਜਾਂਦੇ ਆ। ਵੈਸੇ ਥੱਲੇ ਜਾਣਾ ਸੌਖਾ ਹੈ, ਨਾਲੇ ਐਕਸਰਸਾਈਜ਼ ਹੋ ਜਾਂਦੀ ਮਾਰਨਿੰਗ ਟਾਈਮ। ਸੋ ਲਓ ਜੀ ਗਾਇਸ, ਫਸਟ ਫਲੋਰ ਆ ਗਏ ਆ ਤੇ ਆਹ ਹੈਗਾ ਸਾਡਾ ਪਿਆਰਾ ਜਿਹਾ ਬਾਹਰ ਦਾ view. So let's go guys, quickly going downstairs. Oh my God. Go. This is last.
But it's so long.
Yeah, Tegru ਪਹਿਲਾਂ ਹਜੇ ਨਹੀਂ ਆਇਆ ਥੱਲੇ। Let's go, ਆਪਾਂ ਬੱਸ ਸਟਾਪ ਤੇ ਚੱਲਦੇ ਹਾਂ, ਆਪੇ ਆ ਜਾਊਗਾ।
ਚੱਲ।
Let's go, let's go. Careful, okay? Careful. So ਲਓ ਜੀ ਗਾਇਸ, ਮਾਰਨਿੰਗ ਵਲੌਗ ਦੀ ਹੋ ਚੁੱਕੀ ਹੈ ਸ਼ੁਰੂਆਤ। ਬੱਚੇ ਚੱਲੇ ਆ ਸਕੂਲ ਤੇ ਤੇਗਰੂ ਹਜੇ ਵੀ ਅਪਸਟੇਅਰਸ। ਉਹ ਦੇਖ, ਓ ਮਾਈ ਗॉड, ਹਜੇ ਉਹਦੀ ਲਾਈਟ ਜਗਣ ਦੀ।
ਚੱਲ।
ਚਲੋ ਪੁੱਤ ਜੀ, ਅਸੀਂ ਚੱਲਦੇ ਆ ਬੱਸ ਸਟਾਪ ਤੇ, ਆਪੇ ਆ ਜਾਊਗਾ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੀ ਚੜ੍ਹਦੀ ਕਲਾ ਨੇ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ Kaur Punjabi Vlog ਵੱਲੋਂ। So thank you so much ਸਾਰਿਆਂ ਨੂੰ ਮੈਨੂੰ ਪਿਆਰ ਦੇਣ ਵਾਸਤੇ ਕੱਲ ਦੇ ਵਲੌਗ ਵਿੱਚ, ਤੇ ਇਸੇ ਤਰ੍ਹਾਂ ਹੀ ਅੱਗੇ ਵੀ ਮੇਰੇ ਨਾਲ ਜੁੜੇ ਰਿਹਾ ਕਰੋ, ਮੈਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਿਹਾ ਕਰੋ। ਸੋ ਹੁਣੇ ਮੈਂ ਆਈ ਹਾਂ ਬੱਚਿਆਂ ਨੂੰ ਡ੍ਰੌਪ ਕਰਕੇ ਤੇ ਆ ਮੇਰਾ ਸਾਰਾ ਸਵੇਰੇ ਮੈਂ ਟਾਈਡੀ ਅਪ ਕਰ ਗਈ ਸੀ, ਤੁਸੀਂ ਦੇਖਿਆ ਸੀ ਨਾ। ਸੋ ਮਾਰਨਿੰਗ ਟਾਈਮ ਮੈਂ ਸਾਰਾ ਟਾਈਡੀ ਅਪ ਵਗੈਰਾ ਕਰ ਚੁੱਕੀ ਸੀ। ਸੋ ਹੁਣ ਮੈਂ ਚੱਲੀ ਆ ਕਿਚਨ ਤੇ ਬਣਾਉਣੀ ਆ ਕੱਪ ਆਫ ਟੀ ਤੇ ਫਿਰ ਮੈਂ ਬਣਾਉਣੀ ਆ ਅੱਜ ਪਨੀਰ ਭੁਰਜੀ ਐਂਡ ਦਾਲ ਐਂਡ ਆਟਾ ਗੁੰਨ ਕੇ ਰੱਖ ਕੇ ਜਾਊਂਗੀ ਫ੍ਰਿਜ ਤੇ, ਤੇ ਬੱਚਿਆਂ ਵਾਸਤੇ ਵੀ ਨਾਲ ਬਣਾ ਕੇ ਲੈ ਕੇ ਜਾਊਂਗੀ ਕੁਝ ਖਾਣ ਵਾਸਤੇ। ਸੋ ਗਾਇਸ, ਹੁਣ ਮੈਂ ਚੱਲਦੀ ਹਾਂ because time ਬਹੁਤ ਹੋ ਗਿਆ। ਹੁਣ ਚੱਲਦੀ ਹਾਂ ਕਿਚਨ ਤੇ, ਫਿਰ ਮੈਨੂੰ ਨਾ ਗੱਲਾਂ ਵਿੱਚ ਲੱਗਦੀ ਆ ਤੇ ਬਾਕੀ ਕਿਚਨ ਦਾ ਕੰਮ ਰਹਿ ਜਾਂਦਾ, ਫਿਰ ਫਾਸਟ ਫਾਸਟ ਸਹੀ ਨਹੀਂ ਬਣਦਾ। ਸੋ ਹੁਣ ਮੈਂ ਚੱਲਦੀ ਹਾਂ ਕਿਚਨ ਤੇ ਤੇ ਮਿਲਦੀ ਹਾਂ ਤੁਹਾਨੂੰ। ਚਲੋ let's go guys.
ਸੋ ਲੋ ਜੀ ਗਾਇਸ, ਜਿਹੜੇ ਸਾਡੇ ਟੀ ਵਾਲੇ ਭਾਂਡੇ ਆ ਸਵੇਰ ਦੇ ਪਏ ਆ, ਐਕਚੁਅਲੀ ਬ੍ਰੇਕਫਾਸਟ ਬੱਚਿਆਂ ਨੇ ਕੀਤਾ ਤੇ ਮੇਰੇ ਵੀ ਟੀ ਟੂ ਵਾਲੇ ਭਾਂਡੇ ਆ। ਸੋ ਇਹਨਾਂ ਨੂੰ ਕਰਦੇ ਆ ਕਲੀਨ ਤੇ ਮਿਲਦੇ ਆ ਹੁਣੇ ਤੁਹਾਨੂੰ ਗਾਇਸ। ਸੋ ਲਓ ਜੀ ਗਾਇਸ, ਇੱਥੇ ਮੈਂ ਅਨੀਅਨ ਵਗੈਰਾ ਕੱਟ ਲਏ ਆ। ਸੋ ਅਨੀਅਨ ਕੱਟੇ ਆ ਤੇ green chilli and mushroom and so ਇਹ ਸਾਡਾ ਹੈਗਾ ਹੈ ਪਨੀਰ। ਸੋ ਮੈਂ ਪਨੀਰ ਦਿਖਾਲਦੀ ਆ। ਸੋ ਮੈਂ ਪਨੀਰ ਕਰ ਲਿਆ ਗ੍ਰਾਈਂਡ। ਸੋ ਮੈਨੂੰ ਨਾ ਥੋੜਾ ਇੱਦਾਂ ਕਰਕੇ ਨਾ ਭੁਰਜੀ ਬਹੁਤ ਟੇਸਟੀ ਬਣਦੀ ਆ। ਸੋ ਇਹ ਸਾਡਾ ਹੋ ਚੁੱਕਾ ਪਨੀਰ ਤੇ ਨਾਲ ਮੈਂ ਲਏ ਆ ਮਟਰ। ਸੋ ਇੱਥੇ ਨਾ ਆ ਮੈਂ ਅਨੀਅਨ ਵਗੈਰਾ ਹੁਣ ਵਾਸ਼ ਕਰਕੇ ਤੇ ਮੈਂ ਗਾਰਲਿਕ ਵੀ ਲਈ ਹੈ ਨਾਲ actually. So onion, garlic and ginger. So ਇਹ ਲਾਵਾਂਗੇ ਦਾਲ ਨੂੰ ਤੜਕਾ ਤੇ ਇੱਥੇ ਜਿਹੜਾ ਸਮਾਨ ਹੋ ਗਿਆ ਰੈਡੀ, ਇਹਦੀ ਬਣਾਉਂਦੇ ਆ ਪਨੀਰ ਭੁਰਜੀ। ਤੇ ਇੱਥੇ ਮੈਂ ਰੱਖ ਲਈ ਆ ਕੜਾਈ। ਸੋ ਇੱਥੇ ਮੇਰੀ ਬਣਦੀ ਪਈ ਹੈ ਦਾਲ, ਯੰਮੀ ਯੰਮੀ, ਓ ਮਾਈ ਗੋਡ, ਹੋ ਚੁੱਕੀ ਦਾਲ ਵੀ ਡਨ। ਸੋ ਗਾਇਸ, ਇਹ ਸਾਰਾ ਸਮਾਨ ਬਣਾ ਕੇ ਫੇਰ ਹੀ ਤੁਹਾਨੂੰ ਦਿਖਾਲਦੀ ਹਾਂ ਤੇ ਫੇਰ ਜਾਊਂਗੀ ਮੈਂ ਬੱਚਿਆਂ ਨੂੰ ਪਿਕ ਕਰਨ। So yummy yummy paneer bhurji and with mushroom. So ਲਓ ਜੀ ਗਾਇਸ, ਸਾਰਾ ਕੁਝ ਕਰ ਦਿੱਤਾ ਕਲੀਨ, ਭਾਂਡੇ ਵਗੈਰਾ ਇੱਥੇ ਵਾਸ਼ ਕਰ ਦਿੱਤੇ। ਸੋ ਇੱਥੇ ਵੀ ਸਾਰਾ ਟਾਈਡੀ ਅਪ ਕਲੀਨ ਕਰ ਦਿੱਤਾ ਏ। ਸੋ ਇੱਥੇ ਮੇਰੀ ਬਣਦੀ ਪਈ ਹੈ ਯਮੀ ਯਮੀ ਦਾਲ। ਸੋ ਦਾਲ ਨੂੰ ਵੀ ਲਾ ਦਿੱਤਾ ਤੜਕਾ। ਸੋ ਇੱਥੇ ਮੇਰੀ ਯਮੀ ਯਮੀ ਪਨੀਰ ਭੁਰਜੀ ਹੋ ਗਈ ਹੈ ready to eat. So very yummy, ਮੈਂ ਥੋੜੀ ਟੇਸਟ ਕੀਤੀ, ਬਹੁਤ ਹੀ ਸੋਹਣੀ ਲੱਗੀ ਮੈਨੂੰ ਤੇ ਯਮੀ। ਸੋ ਹੁਣ ਚੱਲਦੀ ਹਾਂ ਬੱਚਿਆਂ ਨੂੰ ਪਿਕ ਕਰਨ। ਸੋ ਮੈਂ ਕਿਹਾ ਦਾਲ ਨੂੰ ਨਾ ਕਵਰ ਕਰ ਦਿੰਦੀ ਹਾਂ। ਸੋ ਲਓ ਜੀ, ਦਾਲ ਨੂੰ ਕਰ ਦਿੰਦੀ ਕਵਰ, ਗੈਸ ਕਰ ਦਿੱਤਾ ਬੰਦ। ਸੋ ਗੈਸ ਕਰ ਦਿੱਤਾ ਬੰਦ। ਸੋ ਗਾਇਸ, ਮੇਰਾ ਨਾ ਕੂੜਾ ਸੁੱਟਣ ਵਾਲਾ ਆ, ਮੈਂ ਬਿਨ ਚੇਂਜ ਕਰਕੇ ਫੇਰ ਹੀ ਜਾਂਦੀ ਆ। ਸੋ ਕਰਦੇ ਆ ਬਿਨ ਚੇਂਜ ਤੇ ਮਿਲਦੇ ਆ ਹੁਣੇ ਤੁਹਾਨੂੰ। ਸੋ ਲਓ ਜੀ ਗਾਇਸ, ਹੋ ਚੁੱਕਾ ਇੱਧਰ ਵੀ ਕਲੀਨ ਤੇ ਐਵਰੀਥਿੰਗ is ਚੁੱਕਾ ਕਲੀਨ। ਹੁਣ ਚੱਲਦੇ ਆ ਬੱਚਿਆਂ ਨੂੰ ਪਿਕ ਕਰਨ ਤੇ ਟਾਈਮ ਵੀ ਕਾਫੀ ਹੋ ਚੁੱਕਾ ਏ। ਸੋ ਲੋ ਜੀ ਗਾਇਸ, ਫਾਈਨਲੀ ਬੱਚਿਆਂ ਨੂੰ ਕਰਨ ਆਈ ਸਾਂ ਪਿਕ ਤੇ ਬਹੁਤ ਹੀ ਜ਼ਿਆਦਾ ਹਨੇਰਾ ਪੈ ਗਿਆ ਤੇ ਇੱਕ ਨਾ ਬੱਸਾਂ ਨੇ ਅੱਜ ਸਾਨੂੰ ਇੱਧਰ ਹੀ ਰਸਤੇ ਵਿੱਚ ਹੀ ਲਾਹ ਦਿੱਤਾ। ਸੋ ਕਾਫੀ ਸਾਨੂੰ ਵੋਕ ਵੀ ਕਰਨਾ ਪਿਆ ਤੇ ਹੁਣ ਅਸੀਂ ਪਹੁੰਚੇ ਹਾਂ ਤੁਰ ਤੁਰ ਕੇ ਨਿਊਬਰੀ ਪਾਰਕ ਸਟੇਸ਼ਨ। ਸੋ ਇੱਥੇ ਬੱਸਾਂ ਟਰਮੀਨਲ ਹੋ ਗਈਆਂ because ਅੱਗੇ ਨਾ ਬਹੁਤ ਹੀ ਵੱਡਾ ਐਕਸੀਡੈਂਟ ਹੋਇਆ, ਉਹਦੇ ਕਰਕੇ ਬੱਸਾਂ ਐ ਨੂੰ ਆਈ ਜਾਂਦੀਆਂ ਤੇ ਇੱਥੇ ਖਲੋਈ ਜਾਂਦੀਆਂ। ਸੋ ਅਸੀਂ ਅੱਜ ਇੱਧਰੋਂ ਚੱਲੇ ਹਾਂ because ਇੱਧਰੋਂ ਪਹਿਲੀ ਵਾਰ ਚੱਲੇ ਹਾਂ ਅੱਜ ਕਾਫੀ ਦਿਨਾਂ ਬਾਅਦ, ਨਹੀਂ ਤਾਂ ਪਹਿਲੇ ਜਦੋਂ ਫਤਿਹ ਗਰੁੱਪ ਨੂੰ ਅਸੀਂ ਡਰੋਪ ਕਰਦੇ ਸੀ ਉਦੋਂ ਹੀ ਜਾਂਦੇ ਸੀ। ਸੋ ਲਓ ਜੀ ਗਾਇਸ, ਇੱਥੋਂ ਅਸੀਂ ਤੁਹਾਨੂੰ ਵਿਊ ਦਿਖਾਲਦੇ ਆ ਟ੍ਰੇਨ ਸਟੇਸ਼ਨ ਦਾ। ਸੋ ਹੁਣ ਅਸੀਂ ਚੱਲਦੇ ਆ। ਇਹ ਕਾਫੀ ਓਲਡ ਟ੍ਰੇਨ ਸਟੇਸ਼ਨ ਹੈਗਾ ਆ, 200-300 ਸਾਲ ਪੁਰਾਣਾ ਮੇਰੇ ਖਿਆਲ ਨਾਲ। ਐਕਚੁਅਲੀ ਨਹੀਂ, 150 ਕੁ ਸਾਲ ਪੁਰਾਣਾ ਹੈਗਾ ਐਕਚੁਅਲੀ। ਸੋ ਪੁਰਾਣਾ ਲੱਗਦਾ, ਵੇਖਣ 'ਚ ਵੀ ਕਾਫੀ ਓਲਡ ਲੱਗਣ ਦਿਆ। ਸੋ ਲਓ ਜੀ, ਗੱਲਾਂ ਗੱਲਾਂ ਵਿੱਚ ਆ ਚੁੱਕੀ ਆ ਸਾਡੀ ਟ੍ਰੇਨ। ਸੋ ਅਸੀਂ ਫਟਾਫਟ ਬੈਠਦੇ ਆ ਟ੍ਰੇਨ 'ਚ। ਓ ਮਾਈ ਗੋਡ, ਖਾਲੀ ਆ because ਨਾ ਇੱਥੋਂ ਹੀ ਚੱਲਦੀ ਆ ਇਸ ਕਰਕੇ। ਸੋ ਐਂਡ ਵਾਲਾ ਸਟੇਸ਼ਨ ਹੈਗਾ ਨਿਊਬਰੀ ਪਾਰਕ, ਹੇਨਲ ਨਿਊਬਰੀ ਪਾਰਕ ਜਿਹੜਾ ਨਾ। ਸੋ ਲਓ ਜੀ ਗਾਇਸ, ਡੋਰ ਓਪਨ ਤੇ ਹੋ ਜਾ ਭਰਾਵਾ। ਸੋ ਇਹ ਇੱਧਰ ਆਇਓ ਧਿਆਨ ਨਾਲ ਮੁੰਡਿਓ। ਸੋ ਲਓ ਜੀ ਗਾਇਸ, ਬੱਚੇ ਵੜ ਗਏ ਅੰਦਰ, ਮੈਂ ਵੀ ਵੜ ਜੰਨੀ।
I said my feet.
ਸੋ ਲਓ ਜੀ ਗਾਇਸ, ਬੈਠ ਚੁੱਕੇ ਆ ਬੱਸੇ। ਸੋ ਪਿਆਰਾ ਜਿਹਾ ਬਾਹਰ ਲਾਈਟਾਂ ਲੂਟਾਂ ਲੱਗੀਆਂ because Christmas ਟਰੀਆਂ ਵੀ ਆ ਨਾ, ਤਾਂ ਕਰਕੇ। ਸੋ ਹੁਣ ਫਟਾਫਟ ਪਹੁੰਚਦੇ ਆ ਘਰ। ਬੱਚਿਆਂ ਨੇ ਆਪਣਾ ਡਿਨਰ ਵਗੈਰਾ ਐਕਚੁਅਲੀ ਟ੍ਰੇਨ 'ਚ ਹੀ ਖਾ ਲਿਆ ਸੀ ਤੇ ਬੱਸ 'ਚ ਮੈਂ ਕਿਹਾ ਚਲੋ ਥੋੜ੍ਹੇ ਸਨੈਕਸ ਖਾ ਲਓ। ਹੁਣ ਪਹੁੰਚਣ ਹੀ ਵਾਲੇ ਘਰ ਆ, ਇੱਕ ਦੋ ਸਟਾਪ ਰਹਿ ਗਿਆ। ਲਓ ਜੀ ਗਾਇਸ, ਪਹੁੰਚ ਚੁੱਕੇ ਆ ਅਸੀਂ। ਸੋ ਗਾਇਸ, ਫਾਈਨਲੀ ਅਸੀਂ ਆ ਚੁੱਕੇ ਆ ਘਰ ਤੇ ਜਾਂਦੇ ਪਏ ਆ ਘਰ ਤੇ ਰੀਅਲੀ ਰੀਅਲੀ ਲਾਈਕ ਠੰਡ ਐਂਡ ਹੁਣ ਜਸਟ ਘਰ ਪਹੁੰਚ ਕੇ ਏਦਾਂ ਫੋਨ ਕੀਤਾ ਕੋਈ ਚੁੱਕ ਕੇ ਨਾ ਲੈ ਜੇ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚ ਚੁੱਕੇ ਆ ਘਰ। ਵੇ ਤੇਰਾ ਹਜੇ ਕ੍ਰਿਪਸ ਨਹੀਂ ਮੁੱਕਿਆ। ਸੋ ਬਿਊਟੀਫੁਲ ਵਿਊ, ਸਾਡੇ ਘਰ ਦੇ ਲਾਗੇ ਦਾ ਨਜ਼ਾਰਾ। ਸੋ ਇਧਰੋਂ ਵੀ ਬਹੁਤ ਹੀ ਪਿਆਰਾ ਲੱਗਦਾ, ਰਾਤ ਦਾ ਟਾਈਮ ਸੋਹਣਾ ਲੱਗਦਾ ਇਹਨੇ ਫਤਿਹ ਸਿੰਘ। ਸੋ ਇੱਧਰ ਵੀ ਨਾਈਸ ਨਾਈਸ ਲੱਗਦਾ। ਚਲੋ ਜੀ, ਕਰੋ ਇੰਜੋਏ ਤੇ ਪਹੁੰਚਦੇ ਆ ਘਰ, ਬਣਾਉਂਦੇ ਆ ਕੱਪ ਆਫ ਟੀ ਤੇ ਕਰਦੇ ਆ ਡਿਨਰ ਤੇ ਫਿਰ ਗੁੱਡ ਨਾਈਟ ਸਾਰਿਆਂ ਨੂੰ ਬਾਅਦ ਵਿੱਚ।
Guys, welcome back to the channel. Like and subscribe.
ਸੇ ਕਿੱਥੋਂ ਆਇਆ ਹੁਣੇ?
ਮੈਂ ਸਕੂਲ ਆਇਆ।
ਸਕੂਲੋਂ ਆਇਆ ਸੀ। ਤੇ ਫਤਿਹ ਕਰ ਦਿਓ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦੇ ਦੇ ਨਾਂ ਸੁਣਾ ਦਿਓ ਜਲਦੀ ਜਲਦੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚੇ ਸੀ ਘਰ ਤੇ ਬੱਚਿਆਂ ਨੂੰ ਜਦੋਂ ਪਤਾ ਲੱਗਾ ਕਿ ਪਨੀਰ ਦੀ ਭੁਰਜੀ ਆ ਤੇ ਕਹਿੰਦੇ ਸਾਨੂੰ ਵੀ ਦੇ ਰੋਟੀ। ਫਿਰ ਮੈਂ ਕਿਹਾ ਚਲੋ ਤੁਹਾਨੂੰ ਵੀ ਦੇ ਦਿੰਦੀ ਆ। ਸੋ ਇੱਥੇ ਗਰਮਾ ਗਰਮ ਯੰਮੀ ਯੰਮੀ ਪਨੀਰ ਦੀ ਭੁਰਜੀ ਨਾਲ ਵਿਦ ਦਾਲ। ਸੋ ਦਾਲ ਵਿੱਚ ਪਾਉਂਦੇ ਆ ਘਿਓ ਤੇ ਬਹੁਤ ਹੀ ਪਿਆਰੀ ਪਿਆਰੀ ਸਮੈਲ ਆਉਂਦੀ ਆ। ਮੈਨੂੰ ਤਾਂ ਦਿਲ ਕਰਦਾ ਫਟਾਫਟ ਖਾ ਹੀ ਲਵਾਂ, ਭੁੱਖ ਬਹੁਤ ਜ਼ਿਆਦਾ ਲੱਗੀ। ਸੋ ਲਓ ਜੀ, ਸਾਰੇ ਜਣੇ ਆ ਚੁੱਕੇ ਆ ਤੇ ਇੱਥੇ ਤੇਗ ਰੂਪ ਕਹਿੰਦਾ ਮੈਂ ਵੀ ਖਾਣੀ ਆ। ਮੈਂ ਕਿਹਾ ਚੱਲ ਤੂੰ ਵੀ ਖਾ ਲੈ। ਸੋ ਸਾਰੇ ਜਣੇ ਤੇਗ ਰੂਪ, ਫਤਿਹ, ਮੈਂ, ਸਾਰੇ ਫੈਮਿਲੀ ਮਿਲ ਕੇ ਅਸੀਂ ਕਰਦੇ ਪਏ ਡਿਨਰ। ਸੋ ਯੰਮੀ ਯੰਮੀ ਦਾਲ, ਪਨੀਰ ਭੁਰਜੀ। ਆਹ ਹੈਗੀ ਸਾਡੇ ਬੇਬੀ ਫਤਿਹ ਸਿੰਘ ਦੀ ਸੈਪਰੇਟ ਪਲੇਟ ਵਿੱਚ, ਕਹਿੰਦਾ ਮੈਨੂੰ ਵੀ ਦਿਓ ਥੋੜ੍ਹੀ ਜਿਹੀ ਭੁਰਜੀ ਤੇ ਥੋੜ੍ਹੀ ਜਿਹੀ ਦਾਲ, ਤੇ ਉਹ ਦਾਲ ਬਹੁਤ ਪਸੰਦ ਕਰਦਾ, ਇਸ ਕਰਕੇ ਮੈਨੂੰ ਦਾਲ ਬਣਾਉਣੀ ਪਈ ਆ। ਸੋ ਮੈਂ ਦਾਲ ਵੀ ਬਣਾ ਲਈ ਸੀ, ਪਹਿਲੇ ਬਣਾ ਕੇ ਗਈ ਸੀ। ਤੇ ਲਓ ਜੀ ਗਾਇਸ, ਇੱਥੇ ਕਰਦੇ ਆ ਵਲੌਗ ਨੂੰ ਐਂਡ। ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਾ ਤਾਂ please like, share and subscribe ਕਰ ਦਿਓ। ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ। Bye guys, look after yourself, bye.